ਇੱਕੋ ਹੀ ਲਾਲਸਾ ਹੈ, ਇੱਕ ਚੀਜ਼ ਦੀ ਭੁੱਖ ਹੈ ਕਿ ਮੈਂ ਜੇ ਹੋਰ ਪੜ੍ਹ ਲੈਂਦਾ ਤਾਂ ਕਰੋਨਾ ਨਾ ਹੁੰਦਾ ਤਾਂ ਮੈਂ ਸ਼ਾਇਦ, ਮੈਂ ਤੁਹਾਨੂੰ ਦੱਸਿਆ ਵੀ ਸੀ, ਸ਼ਾਇਦ ਮੈਂ ਦੋ ਤਿੰਨ ਡਿਗਰੀਆਂ ਤਾਂ ਹੁਣ ਕਰ ਹੀ ਲੈਣੀ ਹੈ।
ਹੂੰ
ਪਰ ਹੁਣ ਵੀ ਭੁੱਖ ਹੈ, ਪੜ੍ਹਾਈ ਦੀ ਭੁੱਖ ਸ਼ਾਇਦ ਮੇਰੀ ਕਹਿੰਦੇ ਆਦਮੀ ਖਤਮ ਹੋ ਜਾਂਦਾ, ਪੜ੍ਹਾਈ ਖਤਮ ਨਹੀਂ ਹੁੰਦੀ।
ਹੂੰ ਸ਼ਾਇਦ ਤੁਹਾਨੂੰ ਹੁਣ ਵੀ ਪੜ੍ਹਾਈ ਦੀ ਭੁੱਖ ਹੈਗੀ ਆ। ਜੀ।
ਮੇਰੇ ਮਨ ਦੇ ਵਿੱਚ ਬਹੁਤ ਹੈ ਗਿਆਨ। ਤਾਂ ਗੁਰਬਾਣੀ ਵਿੱਚ ਲਿਖਿਆ ਗਿਆਨ ਮਹਾਰਸ ਮੀਠਾ।
ਹੂੰ ਹੂੰ
ਮਹਾਰਸ ਕਿਆ ਹੈ? ਕਿ ਗਿਆਨ ਹੋਣਾ, ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਜੀ।
ਮਨ ਹੀ ਤਦ ਖੁੱਲ੍ਹਦਾ ਜੇ ਤੁਹਾਨੂੰ ਗਿਆਨ ਹੋਊਗਾ, ਔਰ ਗਿਆਨ ਜਿਹੜਾ ਹੈ ਵਾਹਿਗੁਰੂ ਦੀ ਕਿਰਪਾ ਨਾਲ ਹੁੰਦਾ ਹੈ।
ਹੂੰ
ਤੇ ਆਪਣੇ ਆਪ ਕਿਸੇ ਦੇ ਮੈਂ ਨਹੀਂ ਸੋਚਦਾ ਕਿ ਆਦਮੀ ਕਹੇਗਾ ਵੀ ਮੇਰੇ ਵੱਸ ਦੀ ਹੋਈ ਗੱਲ ਨਹੀਂ।
ਹੂੰ
ਤੁਸੀਂ ਠੀਕ ਹੈ, ਮਿਹਨਤ ਤੁਹਾਡੀ, ਕਿਰਪਾ ਵਾਹਿਗੁਰੂ ਦੀ।
ਪਹਿਲੀ ਡਿਗਰੀ ਕਿਹੜੇ ਸਾਲ ਦੇ ਵਿੱਚ ਕੰਪਲੀਟ ਕਰ ਲਈ ਸੀ?
ਪਹਿਲੀ ਡਿਗਰੀ ਮੈਂ ਸਮਝੋ 1961 ਦੇ ਵਿੱਚ, 61 ਤੋਂ ਵੀ ਪਹਿਲਾਂ, ਜਿਹੜੀ ਮੈਂ ਤੁਹਾਨੂੰ ਆਹ ਗੱਲ ਦੱਸਦਾ ਸੀ, ਵਿਦਵਾਨ ਦੀ ਡਿਗਰੀ ਜਿਹੜੀ ਮੈਂ ਸਭ ਤੋਂ ਪਹਿਲਾਂ ਕੀਤੀ ਹੈ।
1968 ਦੇ ਵਿੱਚ। ਜੀ।
ਅੱਜ ਕੱਲ੍ਹ ਗੌਰਮੈਂਟ ਸਕੂਲ ਕਹਿ ਦਿੰਦੇ ਆ ਵੀ ਸਭ ਤੋਂ ਰੱਦੀ ਹੈ ਫਲਾਨਾ ਜੀ, ਕਨਵੈਂਟ 'ਚ ਪਾਓ, ਫਲਾਨੇ 'ਚ ਪਾਓ।
ਹੂੰ
ਉਸ ਟਾਈਮ ਇਸ ਸਕੂਲ ਦੇ ਵਿੱਚ ਐਡਮਿਸ਼ਨ ਲੈਣੀ ਹੁੰਦੀ ਸੀ, ਪਹਿਲਾਂ ਟੈਸਟ ਹੁੰਦਾ ਸੀ।
ਅੱਛਾ।
ਪੰਜਵੀਂ ਦੇ ਵਿੱਚ ਟੈਸਟ ਹੋ ਕੇ ਫਿਰ ਰੱਖੇ ਜਾਂਦੇ ਸੀ, ਬਾਕੀਆਂ ਨੂੰ ਕਹਿੰਦੇ ਤੁਸੀਂ ਜਾਓ। ਮੈਂ ਕਦੇ ਕਿਸੇ ਗੱਪ ਮਾਰਨ ਵਾਸਤੇ ਕਿਸੇ ਕੋਲ ਨਹੀਂ ਗਿਆ। ਮੈਨੂੰ ਇਹ ਹੁੰਦਾ ਸੀ ਵੀ ਮੈਂ ਆਪਣਾ ਟਾਈਮ ਵੀ ਵੇਸਟ ਕਰਾਂਗਾ, ਦੂਜਾ ਵੀ ਸ਼ਾਇਦ ਮਹਿਸੂਸ ਕਰੇਗਾ ਵੀ ਸਾਡਾ ਟਾਈਮ ਵੇਸਟ ਕੀਤਾ। ਇਸ ਕਰਕੇ ਮੈਂ ਨਹੀਂ ਚਾਹੁੰਦਾ ਸੀ।
ਜੀ।
ਮੇਰੇ ਕੋਲ ਲੋਕ ਜ਼ਰੂਰ ਆਉਂਦੇ ਸੀ ਤੇ ਆ ਕੇ ਬੈਠ ਵੀ ਜਾਂਦੇ।
ਹੂੰ
ਕਈ ਦਫਾ ਮੈਂ ਕਿਤਾਬ ਪੜ੍ਹਦਾ ਹੁੰਦਾ, ਮੈਨੂੰ ਇਹ ਪਤਾ ਉਹ ਗੱਲਬਾਤ ਸੁਣਾ ਕੇ ਚਲੇ ਜਾਂਦੇ, ਮੈਨੂੰ ਇਹ ਪਤਾ ਵੀ ਨਹੀਂ ਸੀ ਲੱਗਦਾ ਵੀ ਇਹ ਕੀ ਗੱਲ ਕਹਿ ਗਏ।
ਹੂੰ ਜੀ। ਤੁਹਾਡਾ ਧਿਆਨ ਪੜ੍ਹਾਈ ਦੇ ਵਿੱਚ ਹੁੰਦਾ ਸੀ। ਬਾਪੂ ਜੀ, ਸਰਵਿਸ ਦੇ ਦੌਰਾਨ ਤੁਸੀਂ ਕਿੰਨੀਆਂ ਡਿਗਰੀਆਂ ਜਿਹੜੀਆਂ ਉਹ ਕੰਪਲੀਟ ਕਰਨੀਆਂ ਸੀ, ਕਰ ਲਈਆਂ ਸੀਗੀਆਂ?
ਸਰਵਿਸ ਦੇ ਦੌਰਾਨ ਮੈਂ ਤਕਰੀਬਨ 25 ਡਿਗਰੀਆਂ ਕਰ ਲਈਆਂ ਸੀ।
ਕਿਹੜੀ ਕਿਹੜੀ ਡਿਗਰੀ ਤੁਸੀਂ ਕਰ ਲਈ ਸੀ?
ਉਦੋਂ ਮੈਂ ਤਕਰੀਬਨ ਮੇਰੇ ਖਿਆਲ 11 12 11 12 ਪੋਸਟ ਗ੍ਰੈਜੂਏਸ਼ਨ ਕਰ ਲਈਆਂ ਸੀ।
ਜੀ।
ਉਹਦੇ ਬਾਅਦ ਫਿਰ ਸਰਵਿਸ ਦੇ ਬਾਅਦ ਵੀ ਮੈਨੂੰ 25 ਸਾਲ ਹੋ ਗਏ, ਅਬ 23 ਸਾਲ, 12 ਪੋਸਟ ਗ੍ਰੈਜੂਏਸ਼ਨ ਇਲਾਵਾ ਮਤਲਬ 25 ਸਰਵਿਸ ਤੋਂ ਪਹਿਲਾਂ ਪਹਿਲਾਂ ਹੀ ਮੇਰੀਆਂ ਸੀਗੀਆਂ।
ਹੂੰ
ਤੇ ਸਭ ਤੋਂ ਪਹਿਲਾਂ ਮੇਰੀ ਇੰਟਰਵਿਊ ਉਹ 25 ਦੀ ਸੀਗੀ। ਇਸ ਕਰਕੇ ਤੇ ਉਸ ਤੋਂ ਬਾਅਦ ਹੌਲੀ ਹੌਲੀ ਵੱਧਦੀਆਂ ਗਈਆਂ, ਵੱਧਦੀਆਂ ਗਈਆਂ।
ਹੂੰ ਜੀ। ਤੇ ਤੁਹਾਡੀ ਜਿਹੜੀ ਭੁੱਖ ਹੈ ਹੁਣ ਵੀ ਪੜ੍ਹਾਈ ਨੂੰ ਲੈ ਕੇ ਹੈਗੀ ਕਿ ਤੁਸੀਂ ਦੱਸ ਰਹੇ ਸੀ ਕਿ ਤੁਹਾਡੀ ਲਾਸਟ ਜਿਹੜੀ ਡਿਗਰੀ ਹੈ ਉਹ 2020 ਦੇ ਵਿੱਚ ਕੰਪਲੀਟ ਹੋਈ ਹੈ।
2020 ਦੇ ਵਿੱਚ ਮੈਂ ਡਿਜ਼ਾਸਟਰ ਮੈਨੇਜਮੈਂਟ ਦੀ ਡਿਗਰੀ ਕੀਤੀ ਹੈ।
ਹੂੰ
ਉਸ ਤੋਂ ਬਾਅਦ ਕਰੋਨਾ ਸ਼ੁਰੂ ਹੋ ਗਿਆ, ਨਹੀਂ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਕੰਟੀਨਿਊ ਹੀ ਰੱਖਣਾ ਸੀ।
ਹੂੰ
ਹੁਣ ਵੀ ਮੈਂ ਤਾਂ ਕੰਟੀਨਿਊ ਹੀ ਆ ਆਪਣੇ ਆਪ ਨੂੰ, ਕਿਉਂਕਿ ਮੈਂ ਯੂਨੀਵਰਸਿਟੀ ਨਾਲ ਕੰਟੈਕਟ ਕਰਦਾ ਰਹਿੰਦਾ, ਲਿਖਦਾ ਰਹਿੰਦਾ ਭਈ ਮੈਨੂੰ ਦੱਸੋ ਕੋਈ ਡਿਗਰੀ ਸ਼ੁਰੂ ਕੀਤੀ ਹੈ ਕਿ ਨਹੀਂ।
ਹੂੰ
ਹਾਲੇ ਉਹਨਾਂ ਦਾ ਕੋਈ ਐਸਾ ਰਿਸਪੌਂਸ ਨਹੀਂ ਆਇਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਜਿਵੇਂ ਸ਼ਾਇਰ ਕਹਿੰਦਾ ਹੈ, ਕੁਝ ਇਨਸਾਨ ਖੁਦਾ ਨੇ ਇਦਾਂ ਦੇ ਬਣਾਏ ਹੁੰਦੇ ਨੇ ਜੋ ਆਪਣੇ ਕਿਰਦਾਰ ਦੇ ਨਾਲ, ਆਪਣੇ ਬਲਬੂਤੇ ਦੇ ਨਾਲ ਦੁਨੀਆ ਜਿੱਤ ਲੈਂਦੇ ਨੇ। ਅਸੀਂ ਮੌਜੂਦ ਹੈ ਜਗਰਾਵਾਂ ਦੇ ਵਿੱਚ। ਜਗਰਾਵਾਂ ਦਾ ਰੌਸ਼ਨੀਆਂ ਦਾ ਮੇਲਾ ਪ੍ਰਸਿੱਧ ਹੈ ਔਰ ਉੱਥੇ ਹੀ ਜਗਰਾਵਾਂ ਦੇ ਇੱਕ ਉੱਘੀ ਤੇ ਵੱਡੀ ਸ਼ਖਸੀਅਤ ਡਾਕਟਰ ਹਰਦਿਆਲ ਸਿੰਘ ਸੈਂਬੀ ਜੀ, ਜਿਨ੍ਹਾਂ ਨੇ 40 ਤੋਂ ਪਲੱਸ ਡਿਗਰੀਆਂ ਹੁਣ ਤੱਕ ਕਰ ਚੁੱਕੇ ਨੇ ਤੇ 22 ਤੋਂ ਪਲੱਸ ਜਿਹੜੀਆਂ ਉਹਨਾਂ ਨੇ ਪੋਸਟ ਗ੍ਰੈਜੂਏਟ ਦੀਆਂ ਡਿਗਰੀਆਂ ਕੰਪਲੀਟ ਕਰ ਰਹੀਆਂ ਨੇ ਔਰ ਦੁਨੀਆ ਦੀ ਸਭ ਤੋਂ ਵੱਧ ਪੜ੍ਹੀ ਲਿਖੀ ਸ਼ਖਸੀਅਤ ਸਾਡੇ ਨਾਲ ਬੈਠੀ ਹੈ ਔਰ ਅਸੀਂ ਇਹਨਾਂ ਦੀ ਇੰਟਰਵਿਊ ਕਰਦੇ ਹੋਏ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਪੂ ਜੀ, ਠੀਕ ਠਾਕ ਹੋ? ਸਿਹਤਾਂ ਠੀਕ ਹੈ?
ਕਿਰਪਾ ਵਾਹਿਗੁਰੂ ਦੀ, ਆਨੰਦ ਮੰਗਲ ਹੈ, ਕੋਈ ਕਿਸੇ ਕਿਸਮ ਦੀ ਮੁਸ਼ਕਲ ਨਹੀਂ, ਕੋਈ ਤਕਲੀਫ ਨਹੀਂ।
ਜੀ। ਜੀ। ਬਾਪੂ ਜੀ, ਇੱਕ ਤੁਸੀਂ ਬੰਦ ਕੈਮਰੇ ਤੇ ਤੁਸੀਂ ਇੱਕ ਗੱਲ ਕਰ ਰਹੇ ਸੀਗੇ ਕਿ ਦੁਨੀਆ ਪੈਸੇ ਮਗਰ ਲੱਗੀ ਹੋਈ ਹੈ, ਪਰ ਤੁਹਾਨੂੰ ਪੈਸੇ ਦੀ ਕੋਈ ਦੌੜ ਜਾਂ ਕੋਈ ਲਾਲਚ ਨਹੀਂ ਹੈ ਤੁਹਾਨੂੰ।
ਮੈਂ ਬਚਪਨ ਤੋਂ ਐਕਚੁਅਲੀ ਗਰੀਬ ਘਰ ਦੇ ਵਿੱਚ ਪੈਦਾ ਹੋਇਆ ਅਤੇ ਮੈਨੂੰ ਇਹ ਪਹਿਲਾਂ ਤੋਂ ਹੀ ਪੈਸੇ ਦੀ ਫਿਰ ਵੀ ਕਦੀ ਇਹ ਲਾਲਸਾ ਨਹੀਂ ਰਹੀ ਔਰ ਖਰਚ ਕਰਨ ਦੀ ਕਿਸੇ ਕਿਸਮ ਦੀ ਮੈਨੂੰ ਇਹ ਨਹੀਂ ਰਹੀ ਕਿ ਮੈਂ ਇਹ ਖਰਚ ਕਰਾਂ, ਇਹ ਖਾਣਾ, ਇਹ ਪਹਿਨਣਾ।
ਜੀ।
ਮੈਂ ਸਾਦਾ ਪਹਿਨਦਾ ਰਿਹਾ ਬਚਪਨ ਤੋਂ ਹੀ ਔਰ ਸਾਦਾ ਖਾਣਾ ਖਾਣਾ, ਔਰ ਇਹ ਮੇਰੀ ਪਹਿਲਾਂ ਤੋਂ ਹੈਬਿਟ ਰਹੀ ਅਤੇ ਮੈਨੂੰ ਅੱਜ ਤੱਕ ਇਹ ਕੰਮ ਦੇ ਰਹੀ ਹੈ ਕਿ ਮੈਂ ਜੇ 7 ਦਿਨ ਪ੍ਰਸ਼ਾਦਾ ਨਾ ਛਕਾਂ ਤਾਂ ਮੈਂ ਜਿਉਂਦਾ ਰਹਿ ਸਕਦਾ ਆਸਾਨੀ ਨਾਲ, ਤੁਰਿਆ ਫਿਰਦਾ, ਇਹ ਵੀ ਨਹੀਂ ਵੀ ਪੈ ਜਾਓ ਲੰਮੇ ਵੀ ਭੁੱਖ ਲੱਗੀ ਹੈ ਨਾ।
ਹੂੰ
7 ਦਿਨ ਤੱਕ ਮੇਰੀ ਕਪੈਸਿਟੀ ਹੈ। ਮੈਂ ਇੱਕ ਦਫਾ ਵਿਦਵਾਨ ਦਾ ਐਗਜ਼ਾਮ ਦਿੱਤਾ ਸੀ, 10 ਦਿਨ ਪੂਰੇ ਮੈਂ ਕੋਈ ਚੀਜ਼ ਛਕੀ ਨਹੀਂ ਅਤੇ ਇੱਥੋਂ ਘਰੋਂ ਚੱਕ ਕੇ ਗਿਆ ਸੀ ਅਤੇ ਉੱਥੇ ਜਾ ਕੇ ਐਗਜ਼ਾਮ ਦਿੰਦਾ ਰਿਹਾ।
ਹੂੰ ਹੂੰ
ਗਰਮੀਆਂ ਦੇ ਦਿਨ ਸੀ, 6 ਜੂਨ ਨੂੰ ਮੈਨੂੰ ਯਾਦ ਹੈ ਐਗਜ਼ਾਮ ਮੇਰਾ ਸ਼ੁਰੂ ਹੋਇਆ ਸੀ ਔਰ ਉਹ ਐਗਜ਼ਾਮ 'ਚੋਂ ਮੈਂ ਇਕੱਲਾ ਹੀ ਪਾਸ ਹੋਇਆ ਸੀ ਅਤੇ ਸਾਰਾ ਸੈਂਟਰ ਹੀ ਫੇਲ ਸੀ ਅਤੇ ਮੈਂ ਉਹ ਐਗਜ਼ਾਮ ਦੇ ਕੇ ਅਤੇ ਘਰ ਵਾਪਸ ਆਇਆ।
ਹੂੰ ਹੂੰ
ਉਸ ਤੋਂ ਬਾਅਦ ਆ ਕੇ ਮੈਂ ਪ੍ਰਸ਼ਾਦਾ ਛਕਿਆ।
ਜੀ, 10 ਦਿਨ ਤੁਸੀਂ ਭੁੱਖੇ ਰਹੇ?
ਭੁੱਖੇ ਰਹੇ, ਭੁੱਖੇ।
ਉਸ ਐਗਜ਼ਾਮ ਦੇ ਵਿੱਚ ਸ਼ਾਇਦ ਤੁਸੀਂ ਹੀ ਸਭ ਤੋਂ ਵੱਡੀ ਸ਼ਖਸੀਅਤ ਸੀਗੇ ਵਡੇਰੀ ਉਮਰ ਦੇ ਵਿੱਚ।
ਬੜੇ ਨਾ, ਉਸ ਟਾਈਮ ਤਾਂ ਮੈਂ ਬੱਚਾ ਹੀ ਸੀ ਸਮਝੋ, ਛੋਟੀ ਉਮਰ ਤਾਂ 10ਵੀਂ ਪਾਸ ਕੀਤੀ ਸੀ ਉਸ ਬਾਅਦ ਹੀ ਹੈ।
ਅੱਛਾ, ਉਸ ਟਾਈਮ ਬੱਚੇ ਸੀਗੇ ਤੁਸੀਂ।
ਪਰ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਪਹਿਲਾਂ ਤੋਂ ਹੀ, ਬਚਪਨ ਤੋਂ ਹੀ, ਮੈਂ ਦੱਸਿਆ ਨਾ, ਬਚਪਨ ਤੋਂ ਹੀ ਮੇਰਾ ਸੁਭਾਅ ਇਸ ਤਰ੍ਹਾਂ ਹੀ ਹੈ।
ਜੀ। ਹੂੰ ਹੂੰ
ਮੈਂ ਕੋਈ ਖਾਣ ਦੀ ਜ਼ਿਆਦਾ ਲਾਲਸਾ ਨਹੀਂ ਕਦੇ ਰਹੀ। ਇਹ ਖਾਣਾ ਲੋਕ ਕਹਿੰਦੇ ਆ ਨਾ ਕਿ ਫਲਾਣੇ ਤਾਂ ਜੀਭ ਮੂਤਦੀ ਹੈ, ਮਤਲਬ ਐਵੇਂ ਲਾਲਾਂ ਸੁੱਟ ਲੈਂਦੇ ਆ ਕੋਈ ਚੀਜ਼ ਖਾਣ।
ਹੂੰ
ਮੈਨੂੰ ਕਦੇ ਉਹ ਨਹੀਂ ਆਇਆ, ਕੋਈ ਚੀਜ਼ ਕੋਈ ਕੋਈ ਖਾਂਦਾ ਹੋਵੇ, ਕੋਈ ਪੀਂਦਾ ਹੋਵੇ, ਮੈਨੂੰ ਦੇਖ ਕੇ ਇਹ ਨਹੀਂ ਆਇਆ ਵੀ ਮੈਂ ਵੀ ਪੀਵਾਂ, ਮੈਂ ਵੀ ਖਾਵਾਂ, ਨਾ, ਇਹ ਖਿਆਲ ਹੀ ਨਹੀਂ ਆਇਆ।
ਜੀ, ਸ਼ਾਇਦ ਤੁਹਾਡੀ ਸਿਹਤ ਦਾ ਸਭ ਤੋਂ ਵੱਡਾ ਰਾਜ ਹੀ ਇਹ ਹੈ।
ਸਿਹਤ ਪੱਖੋਂ ਵਾਹਿਗੁਰੂ ਦੀ ਕਿਰਪਾ ਰਹੀ ਹੈ ਅਤੇ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ, ਸਭ ਕੁਛ ਵਾਹਿਗੁਰੂ ਦੀ ਆਨੰਦ ਮੰਗਲ ਹੈ, ਸਭ ਕੁਛ ਠੀਕ ਹੈ, ਸੈਟਿਸਫਾਈਡ ਹਾਂ ਮੈਂ। ਕੋਈ ਕਿਸੇ ਕਿਸਮ ਦਾ ਮੈਨੂੰ ਲਾਲਸਾ ਨਹੀਂ ਹੈ, ਔਰ ਇਹ ਵੀ ਨਹੀਂ ਹੈ ਮੇਰੇ ਕੋਲ ਆਹ ਵੀ ਚੀਜ਼ ਹੁੰਦੀ, ਆਹ ਵੀ ਚੀਜ਼, ਉਹ ਵੀ ਨਹੀਂ ਹੈ, ਕੁਛ ਨਹੀਂ, ਸਭ ਕੁਛ ਠੀਕ ਹੈ, ਸਭ ਕੁਛ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ, ਔਰ ਪੂਰਾ ਸੈਟਿਸਫਾਈਡ ਹੈ।
ਜੀ ਜੀ। ਬਾਪੂ ਜੀ ਤੁਸੀਂ
ਇੱਕੋ ਹੀ ਲਾਲਸਾ ਹੈ, ਇੱਕ ਚੀਜ਼ ਦੀ ਭੁੱਖ ਹੈ ਕਿ ਮੈਂ ਜੇ ਹੋਰ ਪੜ੍ਹ ਲੈਂਦਾ, ਤਾਂ ਕਰੋਨਾ ਨਾ ਹੁੰਦਾ ਤਾਂ ਮੈਂ ਸ਼ਾਇਦ, ਮੈਂ ਤੁਹਾਨੂੰ ਦੱਸਿਆ ਵੀ ਸੀ, ਸ਼ਾਇਦ ਮੈਂ ਦੋ ਤਿੰਨ ਡਿਗਰੀਆਂ ਤਾਂ ਹੁਣ ਕਰ ਹੀ ਲੈਣੀ ਹੈ।
ਹੂੰ
ਪਰ ਹੁਣ ਵੀ ਭੁੱਖ ਹੈ, ਪੜ੍ਹਾਈ ਦੀ ਭੁੱਖ ਸ਼ਾਇਦ ਮੇਰੀ ਮੈਨੂੰ ਉਹ ਕਹਿੰਦੇ ਆਦਮੀ ਖਤਮ ਹੋ ਜਾਂਦਾ, ਪੜ੍ਹਾਈ ਖਤਮ ਨਹੀਂ ਹੁੰਦੀ।
ਹੂੰ ਸ਼ਾਇਦ ਤੁਹਾਨੂੰ ਹੁਣ ਵੀ ਪੜ੍ਹਾਈ ਦੀ ਭੁੱਖ ਹੈਗੀ ਹੈ। ਜੀ।
ਮੇਰੇ ਮਨ ਦੇ ਵਿੱਚ ਬਹੁਤ ਹੈ, ਸ਼ਾਇਦ ਪੜ੍ਹਾਂ ਵੀ ਪੜ੍ਹ, ਲੇਕਿਨ ਐਡਮਿਸ਼ਨ ਦੀ ਗੱਲ ਹੈ, ਕਿੱਥੇ ਮਿਲੇ।
ਹੂੰ ਨਹੀਂ ਬਾਪੂ ਜੀ, ਗੁਰਬਾਣੀ ਦੇ ਵਿੱਚ ਵੀ ਤੁਕਾਂ ਹੈਗੀਆਂ, ਸਾਹਿਤ ਵੀ ਇਹ ਗੱਲ ਦੱਸਦਾ ਕਿ ਗਿਆਨ ਦਾ ਅੱਖਰ ਹੀ ਤੁਹਾਨੂੰ ਵੱਡਾ ਬਣਾਉਂਦਾ ਔਰ ਗਿਆਨ ਹੀ ਤੁਹਾਨੂੰ ਵਡੇਰਾ ਬਣਾਉਂਦਾ, ਔਰ ਉਹ ਤੁਹਾਡੇ ਵਿੱਚ ਵਡੇਰਾਪਣ ਆਪਣੇ ਆਪ ਦੇ ਵਿੱਚ ਝਲਕ ਰਿਹਾ।
ਗਿਆਨ ਤਾਂ ਗੁਰਬਾਣੀ ਵਿੱਚ ਲਿਖਿਆ, ਗਿਆਨ ਮਹਾਰਸ ਮੀਠਾ।
ਹੂੰ ਹੂੰ
ਮਹਾਰਸ ਕਿਆ ਹੈ? ਕਿ ਗਿਆਨ ਹੋਣਾ, ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਜੀ।
ਮਨ ਹੀ ਤਦ ਖੁੱਲ੍ਹਦਾ ਜੇ ਤੁਹਾਨੂੰ ਗਿਆਨ ਹੋਊਗਾ, ਔਰ ਗਿਆਨ ਜਿਹੜਾ ਹੈ ਵਾਹਿਗੁਰੂ ਦੀ ਕਿਰਪਾ ਨਾਲ ਹੁੰਦਾ ਹੈ।
ਹੂੰ ਹੂੰ
ਆਪਣੇ ਆਪ ਕਿਸੇ ਦੇ ਮੈਂ ਨਹੀਂ ਸੋਚਦਾ ਕਿ ਆਦਮੀ ਕਹੇਗਾ ਵੀ ਮੇਰੀ ਵੱਸ ਦੀ ਹੋਈ ਗੱਲ ਨਹੀਂ। ਤੁਸੀਂ ਠੀਕ ਹੈ, ਮਿਹਨਤ ਤੁਹਾਡੀ, ਕਿਰਪਾ ਵਾਹਿਗੁਰੂ ਦੀ।
ਜੀ।
ਮਿਹਨਤ ਕਰਨਾ ਤੁਹਾਡਾ ਫਰਜ਼ ਹੈ। ਤੇ ਜੇ ਤੁਸੀਂ ਕਹੋ ਬਈ ਅੱਗੇ ਮਿਹਰ ਕਰਨੀ ਜਿਹੜੀ ਹੈ ਵਾਹਿਗੁਰੂ ਦਾ ਫਰਜ਼ ਹੈ, ਨਹੀਂ, ਵਾਹਿਗੁਰੂ ਦੀ ਮਿਹਰ ਉਹਦੀ ਮਰਜ਼ੀ ਹੈ, ਉਹ ਜਿਵੇਂ ਮਰਜ਼ੀ ਕਰੇ, ਤੇ ਪਰ ਤੁਸੀਂ ਆਪ ਦਾ ਫਰਜ਼ ਨਿਭਾਓ, ਵਾਹਿਗੁਰੂ ਆਪੇ ਤੁਹਾਨੂੰ ਦੇਖੇਗਾ।
ਹੂੰ ਜੀ। ਹੂੰ
God helps those who help themselves.
ਹੂੰ ਹੂੰ
ਜਿਹੜੇ ਆਪਣੀ ਸਹਾਇਤਾ ਆਪ ਕਰਦੇ ਆ, ਵਾਹਿਗੁਰੂ ਉਹਨਾਂ ਦੀ ਸਹਾਇਤਾ ਕਰਦਾ।
ਜੀ।
ਔਰ
ਬਾਪੂ ਜੀ, ਤੁਹਾਡੀ ਜਿਹੜੀ ਆਪਾਂ ਡਿਗਰੀਆਂ ਦੀ ਗੱਲ ਕਰ ਲਈਏ, ਤੁਸੀਂ ਪਹਿਲੀ ਡਿਗਰੀ ਕਿਹੜੇ ਸਾਲ ਦੇ ਵਿੱਚ ਕੰਪਲੀਟ ਕਰ ਲਈ ਸੀਗੀ?
ਪਹਿਲੀ ਡਿਗਰੀ ਮੈਂ ਸਮਝੋ 1961 ਦੇ ਵਿੱਚ,
1968 ਦੇ ਵਿੱਚ।
61, ਹਾਂ, 61 ਤੋਂ ਵੀ ਪਹਿਲਾਂ ਜਿਹੜੀ ਮੈਂ ਤੁਹਾਨੂੰ ਆਹ ਗੱਲ ਦੱਸਦਾ ਸੀ, ਵਿਦਵਾਨ ਦੀ ਡਿਗਰੀ ਜਿਹੜੀ ਮੈਂ ਸਭ ਤੋਂ ਪਹਿਲਾਂ ਕੀਤੀ ਹੈ, ਉਹ ਤਕਰੀਬਨ ਮੈਂ 59 ਦੇ ਵਿੱਚ ਕੀਤੀ, 57 ਦੇ ਵਿੱਚ ਮੈਟ੍ਰਿਕ ਕੀਤੀ ਹੈ, 59 ਦੇ ਵਿੱਚ ਮੈਂ ਵਿਦਵਾਨ ਦੀ ਡਿਗਰੀ ਕੀਤੀ।
ਜੀ। ਹੂੰ 59 ਦੇ ਵਿੱਚ।
ਉਸ ਤੋਂ ਬਾਅਦ ਫਿਰ 61 ਦੇ ਵਿੱਚ ਮੈਂ FA ਬੋਲਦੇ ਆ।
ਹੂੰ ਹੂੰ
FA ਹੁੰਦਾ ਸੀ ਉਹ, ਅੱਜ ਕੱਲ੍ਹ +1 +2 ਵਗੈਰਾ, ਉਹਨਾਂ ਦੇ FA FSc ਵਗੈਰਾ ਇਹ ਹੁੰਦੇ ਸੀ।
ਹੂੰ
ਉਹ FA ਕੀਤੀ ਹੈ।
ਅੱਛਾ ਜੀ, ਤੁਹਾਡੇ ਦਿਨਾਂ ਦੇ ਵਿੱਚ FA ਹੁੰਦਾ ਸੀ। ਤੁਸੀਂ ਬਾਪੂ ਜੀ ਇੱਕ ਇਹ ਵੀ ਗੱਲ ਕਹਿ ਰਹੇ ਸੀ, LKG UKG ਤਾਂ ਹੁਣ ਆ ਗਿਆ, ਪਹਿਲਾਂ ਕੱਚੀ ਪਹਿਲੀ, ਪੱਕੀ ਪਹਿਲੀ, ਫਿਰ ਬੇਨਾਮ ਹੁੰਦੀ ਸੀ।
ਹਾਂ, ਪਹਿਲਾਂ ਇਸ ਤਰ੍ਹਾਂ ਹੁੰਦਾ ਸੀ ਅਸਲ ਦੇ ਵਿੱਚ। ਪਹਿਲਾਂ ਜਿਹੜੀਆਂ ਹੈਗੀਆਂ, ਮੈਂ ਤਾਂ ਦੂਜੀ ਤੋਂ ਆਦਮੀ ਸੋਚਦਾ ਸੀ ਕਿ ਇਹ ਪੜ੍ਹਨ ਵਾਲਾ ਹੋ ਗਿਆ, ਹੁਣ ਇਹ ਜਮਾਤਾਂ ਦੇ ਵਿੱਚ ਪੈ ਗਿਆ।
ਹੂੰ
ਪਹਿਲੀ ਨੂੰ ਕੋਈ ਜਮਾਤ ਨਹੀਂ ਸਮਝਿਆ ਜਾਂਦਾ ਸੀ। ਪਹਿਲੀ ਨੂੰ ਕਿ ਇੱਕ ਪੱਕੀ ਦੇ ਵਿੱਚ ਪੜ੍ਹਦਾ, ਇਸ ਤਰ੍ਹਾਂ ਹੀ ਬੋਲਦੇ ਸੀ, ਪਹਿਲੀ ਨਹੀਂ ਬੋਲਦੇ ਸੀ।
ਹੂੰ
ਪੱਕੀ ਦੇ ਪੜ੍ਹਦਾ, ਕੱਚੀ ਦੇ ਵਿੱਚ ਪੜ੍ਹਦਾ, ਬੇਨਾਮੀ ਦੇ ਵਿੱਚ ਹੈ।
ਹੂੰ
ਪਹਿ ਇੱਕ ਪੱਕੀ ਜਿਹੜੀ ਹੈ, ਮਤਲਬ ਅਸਲੀ ਪਹਿਲੀ ਹੈ, ਅਤੇ ਉਸ ਤੋਂ ਪਹਿਲਾਂ ਜਿਹੜੀ ਹੁੰਦੀ ਸੀ ਕੱਚੀ ਬੋਲਦੇ ਸੀ, ਉਹਦੇ ਵਿੱਚ ਥੋੜ੍ਹਾ ਬਹੁਤ ਸਿਖਾਉਂਦੇ ਸੀ। ਉਸ ਤੋਂ ਪਹਿਲਾਂ ਬੇਨਾਮੀ ਹੁੰਦੀ ਸੀ, ਉੱਠਣ ਬੈਠਣ ਹੀ ਸਿਖਾਇਆ ਜਾਂਦਾ ਸੀ।
ਹੂੰ
ਲਾਈਨ ਦੇ ਵਿੱਚ ਬੈਠਣਾ, ਡਿਸਿਪਲਿਨ ਸਿੱਖਣਾ, ਬਸ ਇਹੀ ਉਹਨਾਂ ਦਾ ਹੁੰਦਾ ਸੀ ਵੀ ਬੈਠ ਵੀ ਸਕਦਾ ਹੈ, ਕਹਿੰਦੇ ਬੈਠਣ ਸਿੱਖ ਗਿਆ ਤਾਂ ਉਹ ਬੇਨਾਮੀ ਦੇ ਵਿੱਚ ਹੁੰਦਾ ਸੀ।
ਹੂੰ
ਇਸ ਤਰੀਕੇ ਨਾਲ ਚੱਲਦੀਆਂ ਉਹ ਫਿਰ ਹੌਲੀ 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 ਆਦਮੀ ਕਲਾਸਾਂ ਦੇ ਵਿੱਚ ਪੈ ਜਾਂਦਾ।
ਜਿਵੇਂ ਅੱਜ ਕੱਲ੍ਹ ਬਾਪੂ, ਜਿਵੇਂ ਹੁਣ ਸਕੂਲਾਂ ਦੇ ਵਿੱਚ ਪਲੇ ਵੇ ਬਣੇ ਹੋਏ ਆ, ਬੱਚੇ ਬੈਠਣ ਜਾਂਦੇ ਆ ਉੱਥੇ।
ਹਾਂ, ਪਲੇਵੇ ਉਹਨਾਂ ਦਿਨਾਂ 'ਚ ਪਲੇਵੇ ਵਗੈਰਾ ਇਹੋ ਜਿਹੀਆਂ ਕੋਈ ਚੀਜ਼ਾਂ ਕਿ ਮੈਂ ਗੌਰਮੈਂਟ ਸਕੂਲ ਦੇ ਵਿੱਚ ਪੜ੍ਹਿਆ। ਗੌਰਮੈਂਟ ਸਕੂਲ ਉਦੋਂ ਇਹ ਡਿਸਟ੍ਰਿਕਟ ਪ੍ਰਾਇਮਰੀ ਸਕੂਲ ਕਹਾਉਂਦੇ ਹੁੰਦੇ ਸੀਗੇ ਅਤੇ ਚਾਰ ਜਮਾਤਾਂ ਦੇ ਹੁੰਦੇ ਸੀ।
ਹੂੰ ਹੂੰ
ਪੰਜਵੀਂ ਜਮਾਤ ਜਿਹੜੀ ਹੈ ਉਹ ਇਹ ਨਾਲ ਹੀ ਸਕੂਲ ਹੈ, ਗੌਰਮੈਂਟ ਹਾਈ ਸਕੂਲ, ਇੱਥੇ ਮੈਂ ਪੜ੍ਹਿਆ। ਪੰਜਵੀਂ ਜਮਾਤ ਇੱਥੇ ਹੀ ਹੁੰਦੀ ਸੀਗੀ, ਬਾਕੀ ਨਹੀਂ।
ਹੂੰ
ਇੱਥੇ ਪੰਜਵੀਂ ਜਮਾਤ ਦੇ ਵਿੱਚ ਗੌਰਮੈਂਟ, ਅੱਜ ਕੱਲ੍ਹ ਗੌਰਮੈਂਟ ਸਕੂਲ ਕਹਿ ਦਿੰਦੇ ਆ ਵੀ ਸਭ ਤੋਂ ਰੱਦੀ ਆ ਫਲਾਨਾ ਜੀ, ਇਹ ਉਹ ਪਾਓ ਕਨਵੈਂਟ 'ਚ ਪਾਓ, ਫਲਾਨੇ 'ਚ ਪਾਓ।
ਹੂੰ
ਉਸ ਟਾਈਮ ਇਸ ਸਕੂਲ ਦੇ ਵਿੱਚ ਐਡਮਿਸ਼ਨ ਲੈਣੀ ਹੁੰਦੀ ਸੀ, ਪਹਿਲਾਂ ਟੈਸਟ ਹੁੰਦਾ ਸੀ।
ਅੱਛਾ,
ਪੰਜਵੀਂ ਦੇ ਵਿੱਚ ਟੈਸਟ ਹੋ ਕੇ ਫਿਰ ਰੱਖੇ ਜਾਂਦੇ ਸੀ। ਬਾਕੀਆਂ ਨੂੰ ਕਹਿੰਦੇ ਤੁਸੀਂ ਜਾਓ ਆਰੀਆ ਆਰੀਆ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲ ਦੇ ਵਿੱਚ ਜਾਓ।
ਪ੍ਰਾਇਮਰੀ ਸਕੂਲ ਦੇ ਵਿੱਚ। ਜੀ।
ਇਹ ਤਾਂ ਮਤਲਬ ਗੌਰਮੈਂਟ ਸਕੂਲ ਦੇ ਵਿੱਚ ਬਹੁਤ ਸਖਤੀ ਹੁੰਦੀ ਸੀ ਅਤੇ ਸਕੂਲ ਵੀ ਬਹੁਤ ਮਸ਼ਹੂਰ ਸੀ।
ਹੂੰ
Punjab ਦਾ ਦੂਜੇ ਨੰਬਰ ਦਾ ਸਕੂਲ ਸੀ, ਪਹਿਲਾਂ ਫੋਰਮਰ ਟਾਂਡਾ ਦੇ ਵਿੱਚ, ਦੂਜੇ ਨੰਬਰ 'ਤੇ।
ਹੂੰ ਜੀ।
ਇੱਥੇ ਹੋਸਟਲ ਵੀ ਹੁੰਦਾ ਸੀ, ਬੱਚੇ ਹੋਸਟਲ ਦੇ ਵਿੱਚ ਵੀ ਰਹਿੰਦੇ ਸੀਗੇ, ਦੂਰੋਂ ਦੂਰੋਂ ਆ ਕੇ ਪੜ੍ਹਦੇ ਸੀ।
ਹੂੰ
ਇਸ ਕਰਕੇ ਅੱਜ ਕੱਲ੍ਹ ਤਾਂ ਉਹ ਹੋਸਟਲ ਜਿਹੜਾ ਕਨਵਰਟ ਹੋ ਗਿਆ ਇਹਦੇ ਵਿੱਚ
ਹੂੰ ਪੀਜੀ 'ਚ।
ਲੜਕੀਆਂ ਦਾ ਹਾਈ ਸਕੂਲ ਬਣ ਗਿਆ, ਸੀਨੀਅਰ ਸੈਕੰਡਰੀ ਸਕੂਲ ਬਣ ਗਿਆ, ਦੂਜਾ ਜਿਹੜਾ ਬੱਚਿਆਂ ਦਾ
ਹੂੰ ਅੱਛਾ, ਤੁਹਾਡੇ ਇੱਥੇ ਬਣ ਗਿਆ।
ਇੱਥੇ ਹੀ ਬਣ ਗਿਆ। ਇਸ ਇੱਕ ਸਕੂਲ 'ਚ ਦੋ ਸਕੂਲ ਬਣ ਗਏ।
ਜੀ ਜੀ।
ਅਤੇ
ਬਾਬਾ ਜੀ, ਜਦੋਂ ਤੁਸੀਂ ਡਿਗਰੀਆਂ ਕਰਦੇ ਹੋਏ ਜਾਂ ਤੁਹਾਨੂੰ ਸਮੇਂ ਨੇ ਢਾਉਣ ਦੀ ਕੋਸ਼ਿਸ਼ ਕੀਤੀ ਜਾਂ ਹਾਲਾਤਾਂ ਨੇ ਤੁਹਾਨੂੰ ਝੁਕਾਉਣ ਦੀ ਕੋਸ਼ਿਸ਼ ਕੀਤੀ?
ਡਿਗਰੀਆਂ ਕਰਦੇ ਮੈਨੂੰ ਕਿਸੇ ਕਿਸਮ ਦਾ ਉਸ ਤਰੀਕੇ ਨਾਲ ਕੋਈ ਮੁਸ਼ਕਲ ਪੇਸ਼ ਨਹੀਂ ਆਈ। ਸਭ ਤੋਂ ਵੱਡੀ ਮੁਸ਼ਕਲ ਪੇਸ਼ ਹੁੰਦੀ ਸੀ ਦਸਤਖਤ ਕਰਾਉਣ ਦੀ ਉਹਨਾਂ ਦੇ ਵਿੱਚ, ਕਿਉਂਕਿ ਜੇ ਤੁਸੀਂ ਡਿਗਰੀ ਕੋਈ ਕਰਨੀ ਹੈ ਫਿਰ ਦਸਤਖਤ ਜਿਹੜੀ ਹੈਗੀ ਹੈ ਯੂਨੀਵਰਸਿਟੀ ਦੇ ਦਸਤਖਤ ਚਾਹੀਦੇ ਹੈ।
ਹੂੰ ਹੂੰ
ਯੂਨੀਵਰਸਿਟੀ ਦਾ ਪ੍ਰਿੰਸੀਪਲ ਦੇ ਜਾਂ ਹੈਡਮਾਸਟਰ ਦੇ।
ਹੂੰ।
ਉਦੋਂ ਹਾਈ ਸਕੂਲ ਜਿਹੜਾ ਹੈ ਯੂਨੀਵਰਸਿਟੀ ਦੇ ਅੰਡਰ ਹੁੰਦਾ ਸੀ, ਬੋਰਡ ਨਹੀਂ ਸੀ ਹੁੰਦਾ ਉਦੋਂ।
ਹੂੰ।
ਤੇ ਮੈਂ 10ਵੀਂ ਵੀ ਜਿਹੜੀ ਹੈ Punjab ਯੂਨੀਵਰਸਿਟੀ ਦੀ ਹੈ।
ਜੀ।
ਤੇ ਇਹ ਉਹ ਜਦੋਂ ਤੁਸੀਂ ਕੋਈ ਫਾਰਮ ਭਰਨਾ ਤਾਂ ਉਹਨਾਂ ਦਾ ਅਟੈਚ ਹੋਇਆ, ਤੁਸੀਂ ਬਾਹਰੋਂ ਕਿਸੇ ਅਫਸਰ ਤੋਂ ਕਰਵਾ ਲਓ, ਕੋਈ ਨਹੀਂ ਮੰਨਦਾ ਸੀ।
ਹੂੰ।
ਇਸ ਕਰਕੇ ਉਹ ਸਭ ਤੋਂ ਵੱਡੀ ਤਕਲੀਫ ਹੁੰਦੀ ਸੀ ਕਿ ਤੁਹਾਡੀ ਜੁੱਤੀਆਂ ਘਸ ਜਾਂਦੀਆਂ ਸੀਗੀਆਂ ਦਸਤਖਤ ਕਰਾਉਣ ਵਾਸਤੇ। ਉਹ ਕਹਿੰਦੇ ਸੀ ਸਾਨੂੰ ਵੀ ਜਾਣਦਾ ਹੋਵੇ, ਤੇ ਜਿਹੜਾ ਆਦਮੀ ਤੁਸੀਂ ਲਿਆਓ ਜਿਹੜਾ ਸਾਨੂੰ ਵੀ ਜਾਣਦਾ, ਤੁਹਾਨੂੰ ਵੀ ਜਾਣਦਾ, ਉਹ ਆ ਕੇ ਜ਼ਿੰਮੇਵਾਰੀ ਲਵੇ ਵੀ ਹਾਂ ਤੁਹਾਡਾ ਫਾਰਮ ਤਾਂ ਫਾਰਮ ਦਾ ਸਾਈਨ ਹੁੰਦੇ।
ਹੂੰ। ਗਵਾਹ ਦੇ ਤੌਰ ਤੇ। ਜੀ।
ਇਹ ਪਹਿਲਾਂ ਪਹਿਲਾਂ ਇਹ ਬਹੁਤ ਤਕਲੀਫ ਹੁੰਦੀ ਸੀ।
ਹੂੰ।
ਬਾਅਦ ਵਿੱਚ ਸਰਵਿਸ ਦੇ ਵਿੱਚ ਜਾਣ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਇਹ ਫਾਇਦਾ ਹੋ ਗਿਆ ਕਿ ਉਦੋਂ ਕਿਉਂਕਿ ਸਰਵਿਸ ਵੱਲੋਂ ਹੁੰਦਾ ਸੀ, ਮੈਂ ਅਪੀਅਰ ਹੁੰਦਾ ਸੀ, ਤਾਂ ਸਰਵਿਸ ਦੇ ਵਿੱਚ ਕਮਾਂਡਰ ਅਫਸਰ ਦੇ ਦਸਤਖਤ ਕੰਮ ਚੱਲਦਾ।
ਹੂੰ। ਹੂੰ। ਜੀ। ਸ਼ਾਇਦ ਤੁਸੀਂ ਸਰਵਿਸ ਵੀ 21-22 ਸਾਲ ਦੇ ਵਿੱਚ ਜੁਆਇਨ ਕਰ ਲਈ ਸੀ।
21 ਸਾਲ ਦੇ ਵਿੱਚ ਮੈਂ ਜੁਆਇਨ ਕਰ ਲਈ ਸੀ ਸਰਵਿਸ, ਵਾਹਿਗੁਰੂ ਦੀ ਕਿਰਪਾ ਨਾਲ।
ਹੂੰ।
ਉਸ ਤੋਂ ਬਾਅਦ ਚਲੋ ਪਹਿਲਾਂ ਮੈਨੂੰ ਪੈਸੇ ਦੀ ਜ਼ਰੂਰ ਤਕਲੀਫ ਆਉਂਦੀ ਸੀ, ਉਸ ਤੋਂ ਬਾਅਦ ਫਿਰ ਪੈਸੇ ਦੀ ਕੋਈ ਤਕਲੀਫ ਨਹੀਂ ਆਈ, ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਛ ਠੀਕ ਹੈ। ਤਾਂ
ਬਾਪੂ ਜੀ, ਪਰ ਬਾਕੀ ਡਿਗਰੀਆਂ ਤੁਸੀਂ ਸਰਵਿਸ ਕਰਦੇ ਹੋਏ ਹੀ ਪੂਰੀਆਂ ਕੀਤੀਆਂ ਨੇ?
ਸਰਵਿਸ ਕਰਦੇ ਹੋਏ ਮੈਂ ਇਹ ਪੜ੍ਹਾਈ ਦੇ ਵਿੱਚ ਆਪਣਾ ਮਨ ਹਮੇਸ਼ਾ ਲਗਾਈ ਰੱਖਿਆ, ਕਿਉਂਕਿ ਲੋਕ ਕਹਿੰਦੇ ਆ ਇੱਕ ਤੁਹਾਨੂੰ ਸ਼ਾਇਦ ਮੈਂ ਕਿਉਂਕਿ ਇੰਜੀਨੀਅਰ ਸੀ ਅਤੇ ਇੰਜੀਨੀਅਰਿੰਗ ਜਿਹੜੀ ਹੈ ਬੜੀ ਜ਼ਿੰਮੇਵਾਰੀ ਦਾ ਮਾਮਲਾ।
ਜੀ।
ਤੁਸੀਂ ਬਿਲਡਿੰਗ ਬਣਾਉਂਦੇ ਆ ਅਤੇ ਬਿਲਡਿੰਗ ਜਿਹੜੀ ਬਣੀ ਹੈ ਤੁਹਾਡਾ ਹਮੇਸ਼ਾ ਮਨ ਰਹਿੰਦਾ ਬਾਈ ਚਾਂਸ ਇਹਦਾ ਕੋਈ ਚੀਜ਼ ਖਰਾਬ ਨਾ ਹੋ ਜਾਵੇ, ਕੋਈ ਟੁੱਟ ਨਾ ਜਾਵੇ, ਕੋਈ ਇਹ ਨਾ ਹੋਵੇ, ਕੋਈ ਗੜਬੜ ਨਾ ਨਿਕਲ ਜਾਵੇ।
ਜੀ।
ਅਤੇ ਇਸ ਕਰਕੇ ਜਿਹੜੇ ਬਿਲਡਿੰਗ ਬਣਾਉਣ ਵਾਲੇ ਆ ਉਹਨਾਂ ਦੇ ਉੱਤੇ ਤੁਸੀਂ ਪੂਰੀ ਨਿਗਰਾਨੀ ਰੱਖਣੀ ਹੈ। ਜੇ ਤੁਸੀਂ ਨਹੀਂ ਨਿਗਰਾਨੀ ਰੱਖੋਗੇ, ਉਹ ਵਿੱਚੇ ਗੜਬੜ ਕਰ ਸੀਮੈਂਟ ਨਹੀਂ ਪਾਉਣਗੇ, ਘੱਟ ਪਾ ਦੇਣਗੇ ਜਾਂ ਸਭ ਗੜਬੜ ਹੋ ਜਾਏਗੀ।
ਹੂੰ।
ਇਸ ਕਰਕੇ ਉਹ ਜ਼ਿੰਮੇਵਾਰੀ ਹੋਣ ਦੇ ਨਾਲ ਆਦਮੀ ਨੂੰ ਕਾਫੀ ਮਤਲਬ ਐਫਰਟਸ ਕਰਨੀਆਂ ਪੈਂਦੀਆਂ, ਤਾਂ ਆਦਮੀ ਥੱਕਣ ਦਾ ਵੀ ਡਰ ਹੁੰਦਾ।
ਜੀ।
ਲੇਕਿਨ ਮੈਨੂੰ ਉਲਟਾ ਸੀ ਕਿ ਲੋਕ ਜਦੋਂ ਥੱਕ ਜਾਂਦੇ ਸੀ ਜਾ ਕੇ ਪੈ ਜਾਂਦੇ ਆਰਾਮ ਨਾਲ, ਮੈਂ ਇਹ ਨਹੀਂ ਸੀ ਕਰਦਾ, ਮੈਂ ਕਿਤਾਬ ਪੜ੍ਹਦਾ ਸੀ ਤਾਂ ਮੈਨੂੰ ਰਿਲੈਕਸੇਸ਼ਨ ਹੁੰਦੀ ਸੀ।
ਹੂੰ। ਜੀ। ਤੇ ਤੁਹਾਨੂੰ ਥਕਾਨ ਮਹਿਸੂਸ ਨਹੀਂ ਸੀ ਹੁੰਦੀ?
ਨਾ ਮੈਨੂੰ ਉਲਟਾ ਥਕੇਵਾਂ ਦੂਰ ਹੁੰਦਾ ਸੀ ਮੇਰਾ ਇਸ ਕਿਤਾਬ ਪੜ੍ਹਨ ਦੇ ਨਾਲ, ਰਿਲੈਕਸ ਕਰ ਹੁੰਦਾ ਸੀ ਮੈਂ।
ਜੀ। ਹੂੰ।
ਅਤੇ ਇਸ ਕਰਕੇ ਮੈਂ ਈਵਨ ਆਪਦੇ ਸਾਈਟ ਬੋਲਦੇ ਆ ਜਿਹੜੀ ਜਗ੍ਹਾ 'ਤੇ ਕੰਮ ਹੁੰਦਾ ਹੋਵੇ, ਮੈਂ ਸਾਈਟ ਦੇ ਉੱਤੇ ਇੰਸਪੈਕਸ਼ਨ ਕਰਨ ਦੇ ਟਾਈਮ ਦੇ ਉੱਤੇ ਮੈਂ ਕਿਤਾਬ ਆਪਣੀ ਕੱਛ ਦੇ ਵਿੱਚ ਨਾਲ ਹੀ ਰੱਖਦਾ ਸੀ।
ਹੂੰ। ਜੀ।
ਜਦੋਂ ਟਾਈਮ ਮਿਲਿਆ ਕਿਤਾਬ ਖੋਲ੍ਹੀ, ਪੜ੍ਹੀ ਜਾਣਾ।
ਹੂੰ। ਜੀ।
ਇਸ ਕਰਕੇ ਮੈਨੂੰ ਇਹ ਚੀਜ਼ ਪਹਿਲਾਂ ਤੋਂ ਹੀ ਇਸ ਚੀਜ਼ ਦਾ ਬਣਿਆ ਰਿਹਾ। ਲੋਕਾਂ ਨੂੰ ਇਹ ਹੁੰਦਾ ਗੱਪਾਂ ਮਾਰਾਂਗੇ, ਗੱਲਾਂ ਕਰਾਂਗੇ, ਤਾਸ਼ ਖੇਡਾਂਗੇ, ਟਾਈਮ ਪਾਸ ਹੋ ਜਾਊਗਾ।
ਹੂੰ। ਬਿਲਕੁਲ।
ਮੈਨੂੰ ਟਾਈਮ ਲੋਕਾਂ ਨੂੰ ਟਾਈਮ ਪਾਸ ਕਰਨ ਦਾ ਫਿਕਰ ਸੀ, ਮੈਨੂੰ ਟਾਈਮ ਮਿਲਦਾ ਨਹੀਂ ਸੀ। ਮੈਂ ਕਹਿੰਦਾ ਸੀ ਟਾਈਮ ਹੋਵੇ ਤਾਂ ਮੈਂ ਆਹ ਕਿਤਾਬ ਵੀ ਪੜ੍ਹਨਾ, ਆਹ ਕਿਤਾਬ ਵੀ ਪੜ੍ਹਨਾ।
ਹੂੰ। ਜੀ। ਤੁਹਾਡੇ ਨੀ ਬਾਪੂ ਜੀ ਦਿਮਾਗ ਦੇ ਵਿੱਚ ਗੱਲਾਂ ਆ ਵੀ ਆਪਾਂ ਆਪਣੇ ਦੋਸਤਾਂ ਦੇ ਵਿੱਚ ਜਾ ਕੇ ਬਹਿੰਦੇ ਹਾਂ, ਗੱਪਾਂ ਮਾਰਦੇ ਹਾਂ, ਤਾਸ਼ ਖੇਡਦੇ ਹਾਂ?
ਮੈਂ ਕਦੇ ਕਿਸੇ ਗੱਪ ਮਾਰਨ ਵਾਸਤੇ ਕਿਸੇ ਕੋਲ ਨਹੀਂ ਗਿਆ। ਮੈਨੂੰ ਇਹ ਹੁੰਦਾ ਸੀ ਵੀ ਮੈਂ ਆਪਣਾ ਟਾਈਮ ਵੀ ਵੇਸਟ ਕਰਾਂਗਾ, ਦੂਜਾ ਵੀ ਸ਼ਾਇਦ ਮਹਿਸੂਸ ਕਰੇਗਾ ਵੀ ਸਾਡਾ ਟਾਈਮ ਵੇਸਟ ਕੀਤਾ। ਇਸ ਕਰਕੇ ਮੈਂ ਨਹੀਂ ਚਾਹੁੰਦਾ ਸੀ।
ਜੀ।
ਮੇਰੇ ਕੋਲ ਲੋਕ ਜ਼ਰੂਰ ਆਉਂਦੇ ਸੀ ਅਤੇ ਆ ਕੇ ਬੈਠ ਵੀ ਜਾਂਦੇ।
ਹੂੰ।
ਕਈ ਦਫਾ ਮੈਂ ਕਿਤਾਬ ਪੜ੍ਹਦਾ ਹੁੰਦਾ, ਮੈਨੂੰ ਇਹ ਪਤਾ ਉਹ ਗੱਲਬਾਤ ਸੁਣਾ ਕੇ ਚਲੇ ਜਾਂਦੇ, ਮੈਨੂੰ ਇਹ ਪਤਾ ਵੀ ਨਹੀਂ ਸੀ ਲੱਗਦਾ ਵੀ ਇਹ ਕੀ ਗੱਲ ਕਹਿ ਗਏ।
ਹੂੰ। ਜੀ। ਤੁਹਾਡਾ ਧਿਆਨ ਪੜ੍ਹਾਈ ਦੇ ਵਿੱਚ ਹੁੰਦਾ ਸੀ।
ਪੜ੍ਹਾਈ ਦੇ ਵਿੱਚੋਂ।
ਜੀ।
ਪਰ ਉਹ ਸੈਟਿਸਫਾਈ ਹੋ ਜਾਂਦੇ ਸੀ ਕਿਉਂਕਿ ਮੈਂ ਮਾੜਾ ਮੋਟਾ ਸਿਰ ਹਿਲਾ ਦਿੰਦਾ ਜੋ ਉਹਨਾਂ ਨੂੰ ਪਤਾ ਫਿਰ ਗੱਲ ਸੁਣਾ ਦਿੱਤੀ, ਔਰ ਦਿਲ ਹੌਲਾ ਕਰ ਲਿਆ, ਚੱਲ ਗਏ ਚੱਲ ਗਏ।
ਹੂੰ। ਹੂੰ। ਜੀ। ਬਾਪੂ ਜੀ, ਸਰਵਿਸ ਦੇ ਦੌਰਾਨ ਤੁਸੀਂ ਕਿੰਨੀਆਂ ਡਿਗਰੀਆਂ ਜਿਹੜੀਆਂ ਉਹ ਕੰਪਲੀਟ ਕਰਨੀਆਂ ਸੀ, ਕਰ ਲਈਆਂ ਸੀਗੀਆਂ?
ਸਰਵਿਸ ਦੇ ਦੌਰਾਨ ਮੈਂ ਤਕਰੀਬਨ 25 ਡਿਗਰੀਆਂ ਕਰ ਲਈਆਂ ਸੀ।
ਕਿਹੜੀ ਕਿਹੜੀ ਡਿਗਰੀ ਤੁਸੀਂ ਕਰ ਲਈ ਸੀ?
ਉਦੋਂ ਮੈਂ ਤਕਰੀਬਨ ਮੇਰੇ ਖਿਆਲ 11 12 ਐਮ 11 12 ਪੋਸਟ ਗ੍ਰੈਜੂਏਸ਼ਨ ਕਰ ਗਿਆ ਸੀ।
ਜੀ।
ਉਹਦੇ ਬਾਅਦ ਫਿਰ ਸਰਵਿਸ ਦੇ ਬਾਅਦ ਵੀ ਮੈਨੂੰ 25 ਸਾਲ ਹੋ ਗਏ, ਅਬ 23 ਸਾਲ।
ਹੂੰ।
ਫਿਰ ਉਹਦੇ ਫਿਰ ਕੀਤੀਆਂ ਕੁਛ ਸਾਰੀਆਂ।
ਹੂੰ।
12 ਪੋਸਟ ਗ੍ਰੈਜੂਏਸ਼ਨ ਇਲਾਵਾ ਮਤਲਬ 25 ਸਰਵਿਸ ਤੋਂ ਪਹਿਲਾਂ ਪਹਿਲਾਂ ਹੀ ਮੇਰੀਆਂ ਸੀਗੀਆਂ।
ਹੂੰ।
ਅਤੇ ਸਭ ਤੋਂ ਪਹਿਲਾਂ ਮੇਰੀ ਇੰਟਰਵਿਊ ਉਹ 25 ਦੀ ਸੀਗੀ।
ਹੂੰ।
ਅਤੇ ਉਸ ਤੋਂ ਬਾਅਦ ਹੌਲੀ ਹੌਲੀ ਵੱਧਦੀਆਂ ਗਈਆਂ, ਵੱਧਦੀਆਂ ਗਈਆਂ।
ਜੀ। ਜੀ। ਤੇ ਤੁਹਾਡੀ ਜਿਹੜੀ ਭੁੱਖ ਹੈ ਹੁਣ ਵੀ ਪੜ੍ਹਾਈ ਨੂੰ ਲੈ ਕੇ ਹੈਗੀ ਕਿ ਤੁਸੀਂ ਦੱਸ ਰਹੇ ਸੀ ਕਿ ਤੁਹਾਡੀ ਲਾਸਟ ਜਿਹੜੀ ਡਿਗਰੀ ਹੈ ਉਹ 2020 ਦੇ ਵਿੱਚ ਕੰਪਲੀਟ ਹੋਈ ਹੈ।
2020 ਦੇ ਵਿੱਚ ਮੈਂ ਡਿਜ਼ਾਸਟਰ ਮੈਨੇਜਮੈਂਟ ਦੀ ਡਿਗਰੀ ਕੀਤੀ ਹੈ ਅਤੇ ਉਸ ਤੋਂ ਬਾਅਦ ਕਰੋਨਾ ਸ਼ੁਰੂ ਹੋ ਗਿਆ, ਨਹੀਂ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਕੰਟੀਨਿਊ ਹੀ ਰੱਖਣਾ ਸੀ।
ਹੂੰ। ਹੂੰ।
ਹੁਣ ਵੀ ਮੈਂ ਤਾਂ ਕੰਟੀਨਿਊ ਹੀ ਆ ਆਪਣੇ ਆਪ ਨੂੰ, ਕਿਉਂਕਿ ਮੈਂ ਯੂਨੀਵਰਸਿਟੀ ਨਾਲ ਕੰਟੈਕਟ ਕਰਦਾ ਰਹਿੰਦਾ, ਲਿਖਦਾ ਰਹਿੰਦਾ ਭਈ ਮੈਨੂੰ ਦੱਸੋ ਕੋਈ ਡਿਗਰੀ ਸ਼ੁਰੂ ਕੀਤੀ ਹੈ ਕਿ ਨਹੀਂ ਸ਼ੁਰੂ ਕੀਤੀ।
ਹੂੰ।
ਹਾਲੇ ਉਹਨਾਂ ਦਾ ਕੋਈ ਐਸਾ ਰਿਸਪੌਂਸ ਨਹੀਂ ਆਇਆ।
ਹੂੰ। ਤੁਸੀਂ
ਮਨ ਦੇ ਵਿੱਚ ਹੈ, ਖਾਸ ਕਰਕੇ ਪੁਲਿਸ ਐਡਮਿਨਿਸਟ੍ਰੇਸ਼ਨ ਕਰਨ ਦੀ ਮੇਰੇ ਮਨ ਦੇ ਵਿੱਚ ਹੈ ਅਤੇ ਦੂਸਰਾ ਕਨਫਲਿਕਟ ਮੈਨੇਜਮੈਂਟ,
ਹੂੰ। ਜੀ। ਜੀ।
ਤੀਜਾ ਹੈ ਡਿਸੀਜਨ ਮੇਕਿੰਗ।
ਜੀ।
ਇਹ ਤਿੰਨ ਚੀਜ਼ਾਂ ਮੇਰੀਆਂ ਜਿਹੜੀਆਂ ਇਸ ਤਰ੍ਹਾਂ ਕਰਨਾ, ਇਹ ਤਾਂ ਮੈਂ ਕਰਨਾ ਚਾਹੁੰਦਾ ਹੀ ਸੀ ਜ਼ਰੂਰੀ, ਕਿਉਂਕਿ ਇਹ ਪੰਜਾਬੀ ਯੂਨੀਵਰਸਿਟੀ ਕਰਾਉਂਦੀ ਸੀ ਉਹ।
ਹੂੰ। ਉਹ ਤੁਸੀਂ ਕਰਨਾ ਚਾਹੁੰਦੇ ਹੋ। ਹੂੰ। ਹੂੰ।
ਅਤੇ ਹੋਰ ਕੋਈ ਨਵੀਂ ਚੀਜ਼ ਹੋਵੇ ਤਾਂ ਵੀ ਮੈਂ ਖਿਆਲ ਰੱਖਦਾ ਰਹਿੰਦਾ ਕਿ ਕਿਤੇ ਨਾ ਕਿਤੇ ਹੋਵੇ ਕਿ ਕਰਨਾ। ਮੈਨੂੰ ਇਹ ਜ਼ਰੂਰੀ ਨਹੀਂ ਹੈ ਵੀ ਇਹ ਫਲਾਣੀ ਡਿਗਰੀ ਹੋਈ ਹੋਵੇ ਕਿ ਉਸ ਜੋ ਵੀ ਹੋਵੇ ਮੈਂ ਕਰਨਾ।
ਹੂੰ।
ਈਵਨ ਇਹ ਹਿੰਦੂ ਲੋਕਾਂ ਨੇ ਇੱਕ ਕਾਊ ਦੇ ਉੱਤੇ ਐਮਏ ਸ਼ੁਰੂ ਕੀਤੀ ਸੀ ਅਤੇ ਮੈਂ ਉਹਨਾਂ ਨੂੰ ਚਿੱਠੀ ਲਿਖੀ ਅਤੇ ਵੀ ਮੈਂ ਕਰਨਾ ਚਾਹੁੰਦਾ, ਅਤੇ ਪਰ ਉਹਨਾਂ ਨੇ ਕਹਿੰਦੇ ਨਹੀਂ, ਉਹ ਬੰਦ ਹੋ ਗਈ ਕਾਊ ਦੇ।
ਜੀ। ਹੂੰ। ਤੁਹਾਨੂੰ ਕਹਿ ਦਿੱਤਾ ਗਿਆ ਬੰਦ ਹੋ ਗਈ।
ਹਾਂ, ਉਹ ਪਹਿਲਾਂ ਹੀ ਬੰਦ ਹੋ ਗਈ। ਉਹ ਮਤਲਬ ਕਹਿੰਦੇ ਅਸੀਂ ਸ਼ੁਰੂ ਕਰਨ ਲੱਗੇ ਸੀ, ਪਰ ਲੋਕਾਂ ਨੇ ਓਬਜੈਕਸ਼ਨ ਉਠਾਈ ਅਤੇ ਉਹ ਬੰਦ ਹੋ ਗਈ।
ਹੂੰ।